26 ਜਨਰੂ ਲੈ ਕੇ ਪੰਜਾਬ ਪੁਲਿਸ ਜਿੱਥੇ ਚੌਕਸ ਹੋ ਗਈ ਹੈ ਉੱਥੇ ਹੀ ਪੁਲਿਸ ਕਮਿਸ਼ਨਰ ਅਮਰਸਰ ਵੱਲੋਂ ਸੁਰੱਖਿਆ ਪ੍ਰਬੰਧ ਦਾ ਜਾਇਜ਼ਾ ਲਿਆ ਗਿਆ ਪੁਲਿਸ ਕਮਿਸ਼ਨਰ ਨੇ ਖੁਦ ਸੜਕਾਂ ਤੇ ਉਤਰ ਕੇ ਸੁਰੱਖਿਆ ਪ੍ਰਬੰਧ ਦਾ ਜਾਇਜ਼ਾ ਲਿਆ ਪੁਲਿਸ ਅਧਿਕਾਰੀਆਂ ਵੱਲੋਂ ਸ਼ਹਿਰ ਦੇ ਹੋਟਲਾਂ ਰੈਸਟ ਹਾਊਸ ਤੇ ਸਰਾਵਾਂ ਦੀ ਚੈਕਿੰਗ ਕੀਤੀ ਗਈ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਕੋਲਣੇ ਕਾਇ ਹੈ ਕਿ ਡੀਜੀਪੀ ਪੁਲਿਸ ਵੱਲੋਂ ਖਾਸ ਤੌਰ ਤੇ ਅਮਰਸਰ ਸ਼ਹਿਰ ਨੂੰ 70 ਬੰਦੇ ਪੁਲਿਸ ਦੇ ਸੁਰੱਖਿਆ ਨੂੰ ਭੇਜੇ ਗਏ ਨੇ ਜਿਸ ਦੇ ਤਹਿਤ ਹਰ ਕਿਸੇ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਨਾਲ ਹੀ ਉਹਨਾਂ ਦਾ ਕਹਿਣਾ ਸੀ ਕਿ ਹਰ ਸ਼ੱਕੀ ਬੰ ਸਪੈਸ਼ਲ ਫੋਰਸ ਅਸੀਂ ਡੀਜੀਪੀ ਸਾਹਿਬ ਦੇ ਵੱਲੋਂ ਜੋ ਸਾਨੂੰ ਦਿੱਤੀ ਗਈ ਹੈ ਉਸ ਨੂੰ ਵੀ ਅਸੀਂ ਵਕਫਾ ਵਕ ਨਾਕਿਆਂ ਤੇ ਤਾਇਨਾਤ ਕਰ ਦਿੱਤਾ ਹੈ ਅੱਜ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਜਿਹੜੇ ਸਮਾਗਮ ਹੋਏ ਨੇ ਉਸ ਸੰਬੰਧ ਦੇ ਵਿੱਚ ਕਾਫੀ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚ ਖੁਸ਼ੀ ਦੀਆਂ ਕੱਡੀਆਂ ਗਈਆਂ ਉਹ ਸਾਰੀ ਹਰੇਕ ਸਿਕਿਉਰਿਟੀ ਪੁਆਇੰਟ ਆਫ 뷰 ਤੋਂ ਉਹਨਾਂ ਦਾ ਸਾਰਿਆਂ ਦਾ ਧਿਆਨ ਰੱਖਿਆ ਗਿਆ ਉਹ ਅਜੇ ਵੀ ਤੁਹਾਡੇ ਸਾਹਮਣੇ ਸਮਾਗਮ ਚੱਲ ਰਹੇ ਨੇ ਔਰ ਸਾਰੇ ਆਫੀਸਰਸ ਸੀਨੀਅਰ ਮਹਤੱਬ ਜੀ ਸਾਡੇ ਸਾਰੇ ਜਿਹੜੇ ਐਡੀਐਸਪੀ ਸਾਹਿਬ ਨੇ ਡੀਸੀਪੀ ਸਾਹਿਬ ਆਪ ਸਾਰੇ ਆਫੀਸਰ ਆਪਣੇ ਆਪਣੇ ਏਰੀਆ ਚ ਡਿਊਟੀ ਦੇ ਰਹੇ ਨੇ ਔਰ ਪੁਲਿਸ ਸਾਰੀ ਤੁਸੀਂ ਸਵੇਰ ਤੋਂ ਦੇਖਿਆ ਇਸ ਮੌਸਮ ਦੇ ਬਾਵਜੂਦ ਵੀ ਬੜੀ ਤਹਿਨਾਨਤ ਪੂਰੀ ਮੌਕੇ ਤੇ ਹਾਜ਼ਰ ਹੈ ਡੋਮੀਨੇਟ ਕਰ ਰਹੀ ਹੈ ਔਰ ਵਿਜ਼ਿਬਿਲਟੀ ਆਪਣੀ ਬਹੁਤ ਅੱਛੀ ਹੈ ਤਾਂ ਮੈਂ ਸਾਰਿਆਂ ਨੂੰ ਇਹਨਾਂ ਨੂੰ ਵਾਜਬ ਰਿਵਾਰਡ ਵੀ ਦੇਵਾਂਗੇ ਇਸ ਤੋਂ ਇਲਾਵਾ 26 ਜਨਵਰੀ ਦਾ ਜਿਹੜਾ ਪ੍ਰੋਗਰਾਮ ਹੈ ਉਹਦੇ ਸੰਬੰਧ ਦੇ ਵਿੱਚ ਅਸੀਂ ਸਪੈਸ਼ਲ ਜਿਹੜੇ ਆਪਰੇਸ਼ਨ ਸਾਡੇ ਚੱਲ ਰਹੇ ਨੇ ਉਹਦੇ ਚ ਅਸੀਂ ਐਂਟੀ ਸੋਬਟਾ ਚੈਕਿੰਗ ਵੀ ਕਰਾ ਰਹੇ ਆਂ ਔਰ ਸਪੈਸ਼ਲ ਵਹੀਕਲ ਚੈਕਿੰਗ ਵੀ ਚੱਲ ਰਹੀ ਹੈ ਸਾਡੀ ਨਾਕਿਆਂ ਦੇ ਉੱਤੇ ਔਰ ਜਿਹੜੇ ਹੋਟਲ ਵਗੈਰਾ ਜਾਂ ਸਰਾਵਾਂ ਨੇ ਉਹਨਾਂ ਦੀ ਚੈਕਿੰਗ ਵੀ ਚੱਲ ਰਹੀ ਹੈ ਜਿਹੜੇ ਛੁਪਣ ਵਾਲੇ ਟਿਕਾਣੇ ਨੇ ਕ੍ਰਿਮੀਨਲ ਦੇ ਇਸ ਤੋਂ ਇਲਾਵਾ ਜਿਹੜੇ ਲਿਸਟਾਂ ਦੇ ਮੁਤਾਬਕ ਸਾਡੇ ਕੋਲ ਬੰਦੇ ਹੈਗੇ ਸ਼ੱਕੀ ਉਹਨਾਂ ਦੇ ਉੱਤੇ ਵੀ ਪੂਰੀ ਨਿਗਰਾਨੀ ਰੱਖੀ ਜਾ ਰਹੀ ਹੈ ਸਪੈਸ਼ਲ ਫੋਰਸ ਅਸੀਂ ਸਾਨੂੰ ਡੀਜੀਪੀ ਸਾਹਿਬ ਦੇ ਆਫਿਸ ਵੱਲੋਂ ਦਿੱਤੀ ਗਈ ਹੈ ਉਹ 70 ਬੰਦੇ ਵੀ ਅਸੀਂ ਡਿਪਲੋਏ ਕੀਤੇ ਸ਼ਹਿਰ ਦੀ ਡੋਮਿਨੇਸ਼ਨ ਵਾਸਤੇ ਅਲੱਗ-ਅਲੱਗ ਨਾਕਿਆਂ ਦੇ ਉੱਤੇ ਔਰ ਇਸ ਤੋਂ ਇਲਾਵਾ ਜਿਹੜਾ ਨਵਾਂ ਕੰਮ ਐ ਕੀ ਅਸੀਂ ਕੀਤਾ ਕਿ ਹਰੇਕ ਪੁਲਿਸ ਸਟੇਸ਼ਨ ਦੇ ਵਿੱਚ ਹਰੇਕ ਸਬਡਿਵੀਜ਼ਨ ਜ਼ੋਨ ਦੇ ਵਿੱਚ ਆਪਣੇ ਆਫੀਸਰਜ਼ ਨੇ ਇੱਕ ਫਲਾਈਂਗ ਸਕਵਡ ਟਾਈਪ ਆਪਣੀ ਟੀਮ ਬਣਾਈ ਹੈ ਜਿਹੜੀ ਕਿ ਸਿਰਫ ਨਿਗਾਹ ਹੀ ਰੱਖੇਗੀ ਕਿ ਕਿਹੜਾ ਬੰਦਾ ਕਿੱਥੇ ਗੜਬੜ ਕਰ ਰਿਹਾ ਔਰ ਉਹਦੇ ਇਮੀਡੀਏਟਲੀ ਮਗਰ ਪਾ ਕੇ ਉਹਦੇ ਖਿਲਾਫ ਐਕਸ਼ਨ ਹੋਏਗਾ ਔਰ ਆਮ ਲੋਕਾਂ ਨੂੰ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਟੀਮ ਹੈ ਇਹ ਸੁਰੱਖਿਆ ਦੇ ਮੱਦੇ ਨਜ਼ਰ ਹੀ ਬਣਾਈਆਂ ਗਈਆਂ ਨੇ ਇਹਦੇ ਚ ਉਹ ਲੋਕੀ ਆਮ ਦੇਖਦੇ ਕਿ ਪੁਲਿਸ ਨਾਕੇ ਤੇ ਖੜੀ ਹੈ ਟ੍ਰੈਫਿਕ ਪੁਆਇੰਟ ਤੇ ਜਾਂ ਪੀਸੀਆਰ ਇਹ ਉਹਨਾਂ ਤੋਂ ਵੱਖਰੇ ਮੁਲਾਜ਼ਮ ਹੋਣਗੇ 26 ਜਨਵਰੀ ਦੇ ਸਿਲਸਿਲੇ ਚ ਅਸੀਂ ਸਪੈਸ਼ਲ ਕਰ ਰਹੇ ਹਾਂ ਕਿ ਉਹ ਸਿਰਫ ਪੈਨੀ ਨਜ਼ਰ ਰੱਖਣਗੇ ਔਰ ਪੂਰਾ ਜਿੱਥੇ ਵੀ ਉਹਨਾਂ ਨੂੰ ਗੜਬੜ ਲੱਗੇਗਾ ਉੱਥੇ ਇਮੀਡੀਏਟਲੀ ਰਿਐਕਟ ਕਰਕੇ ਐਕਸ਼ਨ ਕਰਨਗੇ ਮੈਂ ਤੁਹਾਨੂੰ ਦੱਸਿਆ ਜੀ 70 ਬੰਦੇ ਇਹ ਦਿੱਤੇ ਆ ਬਾਕੀ ਸਾਰੇ ਅਸੀਂ ਦਫ਼ਤਰਾਂ ਚੋਂ ਯੂਨਿਟਾਂ ਚੋਂ ਹੋਰ ਫੋਰਸ ਵਿਡਰੋਅ ਕਰਕੇ ਇਹਨਾਂ ਨੂੰ ਅੱਜ ਸਾਰੀ ਗਰਾਊਂਡ ਲੈਵਲ ਤੇ ਹਰੇਕ ਥਾਣੇ ਦੇ ਵਿੱਚ ਹਰੇਕ ਸਬਡਿਵੀਜ਼ਨ ਤੇ ਜ਼ੋਨ ਦੇ ਵਿੱਚ ਐਕਸਟਰਾ ਫੋਰਸ ਦਿੱਤੀ ਹੈ ਔਰ 26 ਤੱਕ ਸਾਡੇ ਆਪਰੇਸ਼ਨ ਜਿਹੜੇ ਇਦਾਂ ਜਾਰੀ ਰਹਿਣਗੇ 26 ਜਨਵਰੀ ਨੂੰ ਲੈ ਕੇ ਜਿਹੜੇ ਡਿਮਾਂਡ ਤੋਂ ਬਾਹਰ ਆ ਗਏ ਉਹਨਾਂ ਤੇ ਵੀ ਪ੍ਰਾਤੀ ਨੇ ਉਹਨਾਂ ਤੇ ਕੋਈ ਨਜ਼ਰ ਰੱਖੀ ਹੈ ਮੈਂ ਤੁਹਾਨੂੰ ਦੱਸਿਆ ਜੀ ਉਹ ਸਾਰੇ ਉਹਨਾਂ ਤੇ ਹੀ ਮੈਂ ਕਿਹਾ ਸ਼ੱਕੀ ਬੰਦੇ ਉਹ ਜਿਹੜੇ ਸਾਰੇ ਉਸੇ ਲਿਸਟ 'ਚ ਆਉਂਦੇ ਨੇ ਉਹਨਾਂ ਦੇ ਪੂਰੀ ਸਪੈਸ਼ਲ ਨਿਗਾਹ ਔਰ ਜਿੱਥੇ ਸਾਨੂੰ ਲੋੜ ਆ ਸੀ ਪ੍ਰੀਵੈਂਟਿਵ ਐਕਸ਼ਨ ਜਾਂ ਜਿਹੜਾ ਵੀ ਲੀਗਲ ਐਕਸ਼ਨ ਹੈ ਉਹਦੇ ਖਿ ਝੋਕੇ ਲਵਾਂਗੇ ਔਰ ਮੈਂ ਦੂਜੀ ਗੱਲ ਤੁਹਾਨੂੰ ਜਿਹੜੀ ਫਲਾਈਂਗ ਸਕਵਾਡ ਵਾਲੀ ਗੱਲ ਦੱਸੀ ਹੈ ਉਸ ਤੋਂ ਤੁਸੀਂ ਦੇਖੋਗੇ ਬੈਸਟ ਰਿਜ਼ਲਟ ਆਉਣਗੇ ਕਿਉਂਕਿ ਉਹਦਾ ਲੋਕਾਂ ਨੂੰ ਪਤਾ ਨਹੀਂ ਲੱਗਣਾ ਕਿ ਕਿਹੜੇ ਬੰਦੇ ਨੇ ਸਾਨੂੰ ਕਦੋਂ ਅਬਜ਼ਰਵ ਕਰ ਲਿਆ ਤੇ ਸਾਡੀ ਐਕਟੀਵਿਟੀ ਜਿਹੜੇ ਉਹਦੇ ਤੇ ਐਕਸ਼ਨ ਹੋ ਗਿਆ। ਜਿਹੜੇ ਸੜਕਾਂ ਤੇ ਸਟੈਂਟ ਬਣਾ ਦੋ ਜਿਹੜੇ ਕਰੀ। ਹੈ ਜੀ? ਜਿਹੜੇ ਸਟੈਂਟ ਬਣਾਉਂਦੇ ਨੇ ਜਿਹੜੇ ਕੀ ਕਰਦੇ? ਸਟੈਂਟ ਕਰਦੇ ਨੇ ਜਿਹੜੇ ਡੈਫੀਨਿਟਲੀ ਦੇਖੋ ਯਾਰ ਉਹ ਤਾਂ ਜੋ ਕਾਨੂੰਨ ਦੀ ਪ੍ਰਕਿਰਿਆ ਉਹਨੇ ਤਾਂ ਆਪਣਾ ਰੂਪ ਲੈਣਾ ਹੀ ਲੈਣਾ ਹੈ ਔਰ ਅਸੀਂ ਐਕਸ਼ਨ ਕਰਨ ਵਾਸਤੇ ਹੀ ਘਮ ਘਮ ਰਹੇ ਹਾਂ ਅਸੀਂ ਵੀ ਰਾਤ ਨੂੰ ਦੇਖੋ ਅਸੀਂ ਸਾਰੇ ਸੀਨੀਅਰ ਅਫਸਰ ਤੁਹਾਡੇ ਸਾਹਮਣੇ ਆ ਔਰ ਮੈਂ ਲੋਕਾਂ ਨੂੰ ਇਹ ਜਰੂਰ ਮੈਸੇਜ ਦੇਣਾ ਚਾਹੁੰਦਾ ਕਿ ਆਪਣਾ ਗਨਤੰਤਰ ਦੇ ਵਿੱਚ ਦਾ ਮੌਕਾ ਹੈ ਔਰ ਆਪਣੇ ਜਿੱਥੇ ਵੀ ਉਹਨਾਂ ਨੂੰ ਵੀ ਕਦੇ ਕੋਈ ਇਤਲਾਹ ਮਿਲੇ ਕੋਈ ਸ਼ੱਕੀ ਬੰਦਾ ਬਾਰੇ ਹੋਰ ਤਾਂ ਪੁਲਿਸ ਨਾਲ ਜਰੂਰ ਸਾਂਝੀ ਕਰੋ ਪੂਰਾ ਕੰਸੀ ਦਾ ਰੰਗ ਰਚ ਰੰਗਿਆ ਪੂਰਾ ਸ਼ਹਿਰ ਰੰਗਿਆ ਹੋਇਆ ਠੀਕ ਹੈ ਨਾ ਚਰਚਾ ਬੱਸ ਦੇਖੋ ਸਾਰਿਆਂ ਨੂੰ ਦਿਲੀ ਮੁਬਾਰਕਬਾਦ ਔਰ ਜੋ ਸਾਡਾ ਧਰਮ ਹੈ ਔਰ ਜੋ ਸਾਡੇ ਗੁਰੂ ਸਹਿਬਾਨ ਔਰ ਸਾਡੇ ਜੋ ਇੰਨੇ ਅਮੀਰ ਵਿਰਸਾ ਹੈ ਧਰਮ ਦਾ ਉਹਨੂੰ ਸਾਰਿਆਂ ਨੂੰ ਨਤਮਸਤਕ ਕਰਦੇ ਆਂ ਔਰ ਮੈਂ ਚਾਹੁੰਨਾ ਕਿ ਸਾਰੇ ਲੋਕ ਜਿਹੜੇ ਕਮਿਊਨਲ ਹਾਰਮਨੀ ਔਰ ਪੀਸ ਆਪਸ ਇਕੱਠੇ ਰਹਿਣ ਜੋ ਕਿ ਪੰਜਾਬ ਦਾ ਵਿਰਸਾ ਔਰ ਇਦਾਂ ਹੀ ਰਹਿਣਗੇ ਸਰ ਕੀ ਕਹਿਣਾ ਚਾਹੁੰਦੇ ਦਰਗਾਹ ਮੰਦਿਰ ਆ ਤੂੰ ਸਵੇਰ ਤੋਂ ਅਸੀਂ ਸਰਦਾਰ ਨੂੰ ਬਹੁਤ ਸਾਰੇ ਆ ਰਾਤ ਦੇ ਟਾਈਮ ਕਿੰਤਰਾ ਗਈ ਡਿਊਟੀ ਆਪੋ ਸੋਲਣ ਭਾਈ ਜਾਈ ਗਈ ਦੇਖੋ ਅਸੀਂ ਤਾਂ ਐਸ ਇਟ ਹੀ ਤੁਹਾਡੇ ਸਾਹਮਣੇ ਹੁਣ ਵੀ ਸਾਰੇ ਆਪਣੇ ਏਰੀਆ ਚ ਘੁੰਮ ਰਹੇ ਆ ਸੀਨੀਅਰ ਆਫਸਰ ਔਰ ਐਸ ਇਟ ਇਜ਼ ਵੀ ਅਸੀਂ ਡੋਮਿਨੇਟ ਕਰਕੇ ਰੱਖਾਂਗੇ ਸੋ ਥੈਟ ਲੋਕਾਂ ਦੀ ਸਕਿਉਰਟੀ ਨੂੰ ਪਹਿਲ ਦਿੱਤੀ ਜਾਵੇ